Waheguru Ji Ki Fateh. ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਆਪ ਜੀ ਸਮਰਪਿਤ ਬੈਠੇ ਹੋ। 550 ਸਾਲ ਪਹਿਲਾਂ ਸਾਹਿਬ ਜੀ ਦੇ ਪ੍ਰਕਾਸ਼ ਦਾ ਕਾਰਨ ਸਤਿਗੁਰ ਆਪ ਬਿਆਨ ਕਰਦੇ ਨੇ ਕਿ ਜਿਸ ਵਕਤ ਜਿਹਨੂੰ ਤੁਸੀਂ ਧੁੰਦ ਆਖਦੇ ਹੋ, ਕਲਯੁਗ ਆਖਦੇ ਹੋ, ਮਾੜਾ ਸਮਾਂ ਆਖਦੇ ਹੋ, ਉਹਦੀਆਂ ਨਿਸ਼ਾਨੀਆਂ ਕੀ ਨੇ? ਚਾਰ ਜ਼ਿੰਦਗੀ ਦੀਆਂ ਧਾਰਾਵਾਂ ਨੇ ਜਿਸ ਦੇ ਨਾਲ ਹਰ ਇੱਕ ਬੰਦੇ ਦੀ ਜ਼ਿੰਦਗੀ ਜੁੜੀ ਹੋਈ ਹੈ। ਪਹਿਲਾ ਪੱਖ ਹੈ ਧਾਰਮਿਕ, ਦੂਸਰਾ ਹੈ ਨੀਤੀ, ਤੀਸਰਾ ਹੈ ਸਮਾਜ ਤੇ ਚੌਥਾ ਹੈ ਆਰਥਿਕਤਾ, ਜਿਹਨੂੰ ਕਿਰਤ ਦੇ ਰੂਪ ਵਿੱਚ ਲੈਂਦੇ। ਮਹਾਰਾਜ ਜੀ ਕਹਿੰਦੇ ਮੇਰੇ ਆਉਣ ਦਾ ਕਾਰਨ ਸੁਣੋ। ਧਾਰਮਿਕ ਤਲ ਤੇ ਕਲਯੁਗ ਕਦੋਂ ਆਉਂਦਾ ਹੈ, ਮਾੜਾ ਸਮਾਂ ਕਦੋਂ ਆਉਂਦਾ ਹੈ? ਜਦੋਂ ਧਰਮ ਦੇ ਬੰਦੇ ਧਾਰਮਿਕ ਸਥਾਨਾਂ ਤੇ ਬਹਿ ਕੇ ਝੂਠ ਬੋਲਣ ਲੱਗ ਜਾਣ। ਮੇਰੇ ਵਰਗਾ ਇੱਕ ਟਾਈਮ ਲੈਣ ਪਿੱਛੇ ਵੀ ਝੂਠ ਬੋਲ ਜਾਂਦਾ ਹੈ। ਲੇਟ ਹੋਇਆ, ਸੱਚਾਈ ਨਹੀਂ ਦੱਸਣੀ, ਕਿਉਂ ਹੋਏ, ਅਸਰ ਕੀ ਹੋਊ? ਨਿੱਕੀ ਨਿੱਕੀ ਗੱਲ ਪਿੱਛੇ ਬੋਲਿਆ ਹੋਇਆ ਝੂਠ ਵੱਡੇ ਪੈਮਾਨੇ ਤੇ ਨੁਕਸਾਨ ਕਰਦਾ ਹੈ। ਧਾਰਮਿਕ ਬੰਦੇ, ਧਰਮ ਦੇ ਪੈਰੋਕਾਰ ਦੂਜਿਆਂ ਨੂੰ ਆਖਦੇ ਨੇ, ਲਿਆਓ ਤੁਹਾਡੇ ਗੁਨਾਹ ਮੰਦਰ ਮਸਜਿਦ ਦੇ ਅੰਦਰ ਬਖਸ਼ਾ ਦਿੰਦੇ ਆ, ਆਪ ਤੇ ਗੁਨਾਹ ਹੀ ਉੱਥੋਂ ਸ਼ੁਰੂ ਕਰਦੇ ਪਏ ਹੋ, ਤੁਹਾਡੇ ਕੌਣ ਬਖਸ਼ਾਊ? ਕਲਯੁਗ ਦੀ ਨਿਸ਼ਾਨੀ ਕੀ? ਮਾੜੇ ਸਮੇਂ ਦੀ ਨਿਸ਼ਾਨੀ ਕੀ ਹੈ? ਨੀਤੀਵਾਨ ਬਾਹਰੋਂ ਤਾਂ ਢੰਡੋਰਾ ਪਿੱਟ ਰਿਹਾ ਹੈ, ਮੈਂ ਤੁਹਾਡੇ ਹੱਕਾਂ ਦੀ ਰਾਖੀ ਲਈ ਮੰਤਰੀ ਬਣਨ ਲੱਗਿਆ, ਰਾਜਾ ਬਣਨ ਲੱਗਿਆ, ਵਜ਼ੀਰ ਬਣਨ ਲੱਗਿਆ। ਹੁੰਦਾ ਕੀ ਹੈ? ਮਹਾਰਾਜ ਜੀ ਕਹਿੰਦੇ ਨੇ ਹੱਕਾਂ ਦੀ ਗੱਲ ਕਰਦੇ ਨੇ, ਫਰਜ਼ਾਂ ਦੀ ਭੁੱਲ ਗਏ ਨੇ। ਜਦੋਂ ਮਨੁੱਖ ਹੱਕ ਦੀ ਗੱਲ 'ਚ ਗਵਾਚ ਕੇ ਫਰਜ਼ ਭੁੱਲ ਜਾਏ ਤੇ ਫਿਰ ਹੁੰਦਾ ਕੀ ਹੈ? ਉਲਟੀ ਵਾੜ ਖੇਤ ਕੋ ਖਾਈ। ਜਿਹੜਾ ਸਹੁੰ ਖਾਂਦਾ ਤੁਹਾਡੀ ਰਾਖੀ ਕਰਾਂਗਾ, ਜੜ੍ਹਾਂ ਵੀ ਉਹੀ ਵੱਢੇਗਾ। ਕਲਯੁਗ। ਤੀਸਰਾ ਹੈ ਸਮਾਜ, ਪਰਜਾ ਅੰਧੀ ਗਿਆਨ ਬਿਨ। ਮਹਾਰਾਜ ਕਹਿੰਦੇ ਹਾਲਾਤ ਐਸੇ ਬਣੇ ਹੋਏ ਨੇ, ਜਿਨ੍ਹਾਂ ਲੋਕਾਂ ਨੂੰ ਪਰਮੇਸ਼ਰ ਨੇ ਮਨੁੱਖ ਬਣਾ ਕੇ ਪੈਦਾ ਕੀਤਾ ਧਰਤੀ ਤੇ, ਉਹਨਾਂ ਵਰਨ ਵੰਡ ਖੜੀ ਕਰ ਦਿੱਤੀ। ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼। ਸੰਨਿਆਸੀਆਂ ਦੇ 10 ਨੇ, ਜੋਗੀਆਂ ਦੇ 12 ਨੇ, ਮੁਸਲਮਾਨਾਂ ਦੇ 72 ਨੇ, ਬਾਕੀ ਹੁਣ ਤਾਂ ਪਤਾ ਨਹੀਂ ਕਿੰਨੇ ਕੁ ਹੋਣਗੇ। ਉਸ ਵਰਨ ਵੰਡ ਨੇ ਖੋਹ ਕੇ ਖਾਣ ਦੀ ਅਜਿਹੀ ਆਦਤ ਪਾਈ, ਉਹ ਰਿਸ਼ਵਤ ਨੂੰ ਹੱਕ ਸਮਝਦਾ ਹੈ, ਦਸਵੰਧ ਨੂੰ ਫਰਜ਼ ਨਹੀਂ ਸਮਝ ਰਿਹਾ। ਇੱਥੇ ਇਹੋ ਜਿਹੀ ਹਨੇਰ ਗਰਦੀ ਵਾਪਰੀ, ਹਰ ਬੰਦਾ ਦੂਜੇ ਨੂੰ ਖਾਣ ਤੇ ਲੱਗਾ ਏ। 3% ਨੇ, 97 ਜਿਹੜੇ ਸੀ ਉਹ ਤਾਂ ਦੁਖੀ ਹੋ ਗਏ, ਪੀੜਤ ਹੋ ਗਏ। ਧਰਤੀ ਪੁਕਾਰੀ, ਪਰਮੇਸ਼ਰ ਨੇ ਫਰਿਆਦ ਸੁਣੀ। ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਪਰਮੇਸ਼ਰ ਆਪ ਧਰਤੀ ਤੇ ਆਏ। ਤੇ ਮੈਂ ਬੇਨਤੀ ਕਰਦਿਆਂ, ਗੁਰ ਜੈਸਾ ਨਾਹੀ ਕੋ ਦੇਵ।